ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਦੋਂ ਹਵਾ ਵਿੱਚ ਉੱਡਣ ਵਾਲੇ ਫਕੀਰ ਦਾ ਗੁਰੂ ਨਾਨਕ ਦੇਵ ਜੀ ਨਾਲ ਸਾਹਮਣਾ ਹੋਇਆ ਤਾਂ ਫਿਰ ਕੀ ਹੋਇਆ। ਇੱਕ ਦਿਨ ਯਾਤਰਾ ਕਰਦੇ ਕਰਦੇ ਸ੍ਰੀ ਗੁਰੂ ਨਾਨਕ ਦੇਵ ਜੀ ਸਮੁੰਦਰ ਦੇ ਕੰਢੇ ਤੇ ਜਾ ਕੇ, ਨਦੀ ਦੇ ਕੰਢੇ ਤੇ ਮੁਕੱਦਮ ਨਾਮ ਦੇ ਫਕੀਰ ਕੋਲ ਜਾ ਪਹੁੰਚੇ। ਉੱਥੇ ਜਾ ਕੇ ਕੀ ਦੇਖਦੇ ਨੇ ਕਿ ਮੁਕੱਦਮ ਨਾਂ ਦਾ ਉਹ ਫਕੀਰ ਹਵਾ ਦੇ ਵਿੱਚ ਬੈਠਾ ਹੋਇਆ ਸੀ। ਫਕੀਰ ਦੇ ਇਸ ਚਮਤਕਾਰ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਚੱਲ ਕੇ ਦੇਖਣ ਆ ਰਹੇ ਸਨ। ਮੁਕੱਦਮ ਫਕੀਰ ਨੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਦੇ ਲਈ ਬਹੁਤ ਜ਼ਿਆਦਾ ਭਗਤੀ ਕੀਤੀ ਹੋਈ ਸੀ। ਦੂਰ ਨੇੜੇ ਤੋਂ ਆਏ ਲੋਕ ਜਦੋਂ ਉਸ ਫਕੀਰ ਨੂੰ ਹਵਾ ਵਿੱਚ ਉੱਡਦਾ ਦੇਖਦੇ ਤਾਂ ਉਹ ਹੈਰਾਨ ਰਹਿ ਜਾਂਦੇ, ਆਪਣੀਆਂ ਉਂਗਲਾਂ ਨੂੰ ਦੰਦਾਂ ਹੇਠ ਲੈ ਲੈਂਦੇ। ਗੁਰੂ ਨਾਨਕ ਦੇਵ ਜੀ ਜਦੋਂ ਉਸ ਫਕੀਰ ਕੋਲ ਪਹੁੰਚੇ ਤਾਂ ਮੁਕੱਦਮ ਫਕੀਰ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਦਿਖਾਵਾ ਕਰ ਰਿਹਾ ਸੀ। ਉਸ ਫਕੀਰ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਸ ਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਬੈਠਣ ਲਈ ਕਿਹਾ। ਗੁਰੂ ਨਾਨਕ ਦੇਵ ਜੀ ਵੀ ਇੱਕ ਸਾਈਡ ਤੇ ਹੋ ਕੇ ਬੈਠ ਗਏ ਤੇ ਉਸ ਫਕੀਰ ਦੀ ਅਲੌਕਿਕ ਸ਼ਕਤੀਆਂ ਨੂੰ ਦੇਖਣ ਲੱਗ ਪਏ। ਪਰ ਥੋੜ੍ਹੇ ਹੀ ਸਮੇਂ ਬਾਅਦ ਉੱਥੇ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਕੇ ਉੱਥੇ ਪਹੁੰਚੇ ਲੋਕਾਂ ਦੇ ਵਿੱਚ ਭਗਦੜ ਮੱਚ ਗਈ, ਕਿਉਂਕਿ ਥੋੜ੍ਹੇ ਹੀ ਸਮੇਂ ਬਾਅਦ ਸਾਹਮਣੇ ਵਾਲੀ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਬਹੁਤ ਵੱਡਾ ਭੂਚਾਲ ਆਇਆ ਹੋਵੇ। ਮਸਜਿਦ ਨੂੰ ਜ਼ੋਰ-ਜ਼ੋਰ ਦੀ ਹਿੱਲਦਾ ਵੇਖ ਕੇ ਲੋਕਾਂ ਦੇ ਵਿੱਚ ਭਗਦੜ ਮੱਚ ਗਈ, ਰੌਲਾ ਪੈਣ ਲੱਗ ਪਿਆ। ਸਾਰੇ ਲੋਕਾਂ ਨੂੰ ਆਪੋ ਆਪਣੀਆਂ ਜਾਨਾਂ ਦੀ ਪੈ ਗਈ। ਲੋਕਾਂ ਨੇ ਆਪਣੀ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਮੁਕੱਦਮ ਫਕੀਰ ਨੇ ਲੋਕਾਂ ਨੂੰ ਕਹਿਣ ਲੱਗਾ ਕਿ ਤੁਸੀਂ ਡਰੋ ਨਾ, ਜਿੰਨਾ ਚਿਰ ਮੈਂ ਇੱਥੇ ਹਾਂ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਮੈਂ ਹੁਣੇ ਹੀ ਕੁਛ ਕਰਦਾ ਹਾਂ। ਇੰਨੀ ਗੱਲ ਕਹਿ ਕੇ ਮੁਕੱਦਮ ਫਕੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਉਸ ਭੂਚਾਲ ਨੂੰ ਰੋਕਣ ਦੇ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਲੱਗਾ। ਪਰਮਾਤਮਾ ਨੇ ਵੀ ਉਸ ਫਕੀਰ ਦੀ ਅਰਦਾਸ ਨੂੰ ਕਬੂਲ ਕਰ ਲਿਆ, ਦੀ ਅਰਦਾਸ ਬੇਨਤੀ ਸੁਣ ਲਈ ਤੇ ਮਸਜਿਦ ਹਿੱਲਣੋਂ ਬੰਦ ਹੋ ਗਈ, ਹਿੱਲਣੋਂ ਹਟ ਗਈ। ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਜਦੋਂ ਹਿੱਲਣੋਂ ਇੱਕਦਮ ਬੰਦ ਹੋ ਗਈ ਤਾਂ ਲੋਕਾਂ ਦਾ ਸਾਹ ਵਿੱਚ ਸਾਹ ਆਇਆ ਤੇ ਸਾਰੇ ਮੁਕੱਦਮ ਫਕੀਰ ਕੋਲੋਂ ਪੁੱਛਣ ਲੱਗੇ ਕਿ ਫਕੀਰ ਜੀ, ਇਹ ਚਮਤਕਾਰ ਕਿਵੇਂ ਹੋਇਆ? ਇੰਨੀ ਜ਼ੋਰ ਦੀ ਹਿੱਲ ਰਹੀ ਮਸਜਿਦ ਕਿਵੇਂ ਇੱਕਦਮ ਬੰਦ ਹੋ ਗਈ? ਇਹ ਚਮਤਕਾਰ ਕਿਵੇਂ ਹੋ ਸਕਦਾ ਹੈ?
ਤਾਂ ਮੁਕੱਦਮ ਫਕੀਰ ਨੇ ਹੱਸਦਿਆਂ ਹੋਇਆਂ ਜਵਾਬ ਦਿੱਤਾ ਕਿ ਇਹ ਚਮਤਕਾਰ ਮੈਂ ਹੀ ਕੀਤਾ ਸੀ, ਮੈਂ ਹੀ ਇਸ ਭੂਚਾਲ ਨੂੰ ਰੋਕਿਆ ਹੈ। ਜੇਕਰ ਮੈਂ ਅੱਜ ਇੱਥੇ ਨਾ ਹੁੰਦਾ ਤਾਂ ਇਹ ਭੂਚਾਲ ਕਦੀ ਵੀ ਨਹੀਂ ਸੀ ਰੁਕਣਾ। ਇਹ ਗੱਲ ਸੁਣ ਕੇ ਸਾਰੇ ਲੋਕ ਮੁਕੱਦਮ ਫਕੀਰ ਦੀ ਜੈ ਜੈਕਾਰ ਕਰਨ ਲੱਗੇ। ਇਸ ਵਾਹ ਵਾਹ ਨੂੰ ਦੇਖ ਕੇ ਮੁਕੱਦਮ ਫਕੀਰ ਬਹੁਤ ਖੁਸ਼ ਹੋਇਆ, ਬਹੁਤ ਪ੍ਰਸੰਨ ਹੋਇਆ ਤੇ ਉੱਚੀ ਉੱਚੀ ਹੱਸਣ ਲੱਗ ਪਿਆ। ਪਰ ਥੋੜ੍ਹੇ ਹੀ ਸਮੇਂ ਬਾਅਦ ਕੁਝ ਅਜਿਹਾ ਹੋਇਆ ਕਿ ਜਿਸ ਨਾਲ ਮੁਕੱਦਮ ਫਕੀਰ ਇੱਕਦਮ ਚੁੱਪ ਸ਼ਾਂਤ ਹੋ ਗਿਆ ਤੇ ਚਿੰਤਾ ਵਿੱਚ ਪੈ ਗਿਆ ਕਿ ਜਿਹੜਾ ਫਕੀਰ ਹੁਣ ਤੱਕ ਹਵਾ ਵਿੱਚ ਉੱਡ ਰਿਹਾ ਸੀ, ਉਹ ਧਰਤੀ ਉੱਤੇ ਆਣ ਡਿੱਗਾ। ਵਾਪਿਸ ਉਸ ਤੋਂ ਹਵਾ ਵਿੱਚ ਹੁਣ ਉੱਡਿਆ ਵੀ ਨਹੀਂ ਜਾ ਰਿਹਾ। ਉਸ ਫਕੀਰ ਨੇ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਪ੍ਰਯੋਗ ਕੀਤਾ, ਪਰ ਕੋਈ ਵੀ ਸ਼ਕਤੀ ਕੰਮ ਨਹੀਂ ਕਰ ਰਹੀ ਸੀ। ਫਕੀਰ ਦੀ ਇਹ ਹਾਲਤ ਵੇਖ ਕੇ ਗੁਰੂ ਨਾਨਕ ਦੇਵ ਜੀ ਦਾ ਹਾਸਾ ਨਿਕਲ ਗਿਆ। ਹੌਲੀ ਹੌਲੀ ਮੁਸਕਰਾਉਣ ਲੱਗ ਪਏ। ਗੁਰੂ ਜੀ ਨੂੰ ਮੁਸਕਰਾਉਂਦਿਆਂ ਹੋਇਆਂ ਦੇਖ ਕੇ ਫਕੀਰ ਨੂੰ ਗੁੱਸਾ ਆਇਆ। ਮੁਕੱਦਮ ਫਕੀਰ ਦੇ ਮਨ ਵਿੱਚ ਆਇਆ ਕਿ ਜ਼ਰੂਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ, ਜਿਹੜਾ ਕਿ ਮੇਰੀਆਂ ਸ਼ਕਤੀਆਂ ਨੇ ਕੰਮ ਹੀ ਕਰਨਾ ਬੰਦ ਕਰ ਦਿੱਤਾ। ਮੁਕੱਦਮ ਫਕੀਰ ਸਤਿਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਚਿਹਰੇ ਦਾ ਨੂਰ ਦੇਖ ਕੇ ਪਹਿਲਾਂ ਤੋਂ ਹੀ ਸਮਝ ਗਿਆ ਸੀ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ, ਬਲਕਿ ਬਹੁਤ ਵੱਡੇ ਪਹੁੰਚੇ ਹੋਏ ਸੰਤ ਹੋ। ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੇ ਕੋਲੋਂ ਕੀ ਗਲਤੀ ਹੋਈ ਹੈ, ਜਿਹੜਾ ਕਿ ਮੇਰੀਆਂ ਸਾਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ। ਤਾਂ ਗੁਰੂ ਸਾਹਿਬ ਨੇ ਕਿਹਾ, ਓ ਮੁਕੱਦਮ, ਕਿ ਤੂੰ ਦਿਨ ਰਾਤ ਭੁੱਖੇ ਰਹਿ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਲੰਬੀ ਤਪੱਸਿਆ ਕੀਤੀ ਹੈ। ਇਹ ਸਭ ਤੂੰ ਆਪਣੇ ਆਪ ਨੂੰ ਪ੍ਰਸਿੱਧ ਕਰਨ ਲਈ ਤੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਲਈ ਕੀਤਾ ਹੈ। ਪਰ ਜਿੰਨੀ ਤਪੱਸਿਆ ਤੂੰ ਅਲੌਕਿਕ ਸ਼ਕਤੀਆਂ ਨੂੰ ਪਾਉਣ ਲਈ ਕੀਤੀ ਸੀ, ਇੰਨੀ ਤਪੱਸਿਆ ਜੇਕਰ ਤੂੰ ਪਰਮਾਤਮਾ ਨੂੰ ਪਾਉਣ ਲਈ ਕਰਦਾ ਤਾਂ ਤੈਨੂੰ ਪਰਮਾਤਮਾ ਵੀ ਮਿਲ ਜਾਂਦਾ। ਤੂੰ ਉਸ ਹਿੱਲਦੀ ਹੋਈ ਮਸਜਿਦ ਨੂੰ ਬਚਾਉਣ ਦੇ ਲਈ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤਾਂ ਤੂੰ ਉਹ ਚੰਗਾ ਕੰਮ ਕੀਤਾ, ਪਰ ਮਸਜਿਦ ਹੁਣ ਡਿੱਗਣੋਂ ਬਚ ਗਈ। ਤਾਂ ਤੇਰੇ ਮਨ ਅੰਦਰ ਹੰਕਾਰ ਆ ਗਿਆ ਕਿ ਉਹ ਮਸਜਿਦ ਮੈਂ ਡਿੱਗਣੋਂ ਬਚਾਈ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਹੇ ਮੁਕੱਦਮ ਫਕੀਰ, ਜੇਕਰ ਚੰਗਾ ਕੰਮ ਕਰਕੇ ਕਿਸੇ ਦੇ ਮਨ ਵਿੱਚ ਹੰਕਾਰ ਆ ਜਾਂਦਾ ਹੈ ਕਿ ਇਹ ਕੰਮ ਮੈਂ ਕੀਤਾ ਹੈ, ਤਾਂ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ ਹੈ। ਜਿਸ ਮਨ ਵਿੱਚ ਹੰਕਾਰ ਆ ਜਾਂਦਾ ਹੈ, ਉਸ ਮਨ ਵਿੱਚ ਕਦੀ ਵੀ ਪਰਮਾਤਮਾ ਨਹੀਂ ਰਹਿੰਦਾ। ਜਿਸ ਜਗ੍ਹਾ ਤੇ ਹੰਕਾਰ ਆ ਜਾਂਦਾ ਹੈ, ਉਸ ਜਗ੍ਹਾ ਤੇ ਕਦੀ ਵੀ ਪਰਮਾਤਮਾ ਨਹੀਂ ਰਹਿੰਦਾ।
ਇਨਸਾਨ ਦੇ ਸਰੀਰ ਵਿੱਚ ਇੱਕ ਹੀ ਜਣਾ ਨਿਵਾਸ ਕਰ ਸਕਦਾ ਹੈ, ਜਾਂ ਤਾਂ ਹੰਕਾਰ ਜਾਂ ਫਿਰ ਪਰਮਾਤਮਾ। ਗੁਰੂ ਨਾਨਕ ਦੇਵ ਜੀ ਦੇ ਇਹ ਸ਼ਬਦ ਸੁਣ ਕੇ ਫਕੀਰ ਦੇ ਮਨ ਦੀ ਧੂੜ ਸਾਫ਼ ਹੋ ਗਈ ਤੇ ਉਹ ਆਪਣੇ ਆਪ ਤੇ ਬਹੁਤ ਸ਼ਰਮਿੰਦਾ ਹੋਇਆ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਢਹਿ ਪਿਆ, ਮਾਫ਼ੀ ਮੰਗਣ ਲੱਗ ਪਿਆ, ਹੇ ਗੁਰੂ ਨਾਨਕ ਦੇਵ ਜੀ, ਮੈਨੂੰ ਸ਼ਾਂਤੀ ਬਖਸ਼ ਦਿਓ ਤੇ ਪਰਮਾਤਮਾ ਨਾਲ ਜੋੜ ਦਿਓ। ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅੱਜ ਇਸ ਸੰਸਾਰ ਵਿੱਚ ਸਾਡੇ ਕੋਲ ਜੋ ਕੁਝ ਵੀ ਹੈ, ਉਹ ਸਭ ਕੁਝ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ। ਇੱਥੋਂ ਤੱਕ ਕਿ ਸਾਡੇ ਸਰੀਰ ਵਿੱਚ ਆਤਮਾ ਜੋ ਰਹਿੰਦੀ ਹੈ, ਉਹ ਸਰੀਰ ਵੀ ਪਰਮਾਤਮਾ ਦਾ ਹੀ ਬਖਸ਼ਿਆ ਹੋਇਆ ਹੈ। ਤੇ ਪਰਮਾਤਮਾ ਦੁਆਰਾ ਦਿੱਤੇ ਹੋਏ ਇਹਨਾਂ ਹੱਥਾਂ ਪੈਰਾਂ ਨਾਲ ਜੇਕਰ ਅਸੀਂ ਕੋਈ ਚੰਗਾ ਕੰਮ ਕਰ ਲੈਂਦੇ ਹਾਂ, ਚੰਗੇ ਕਰਮ ਕਮਾ ਲੈਂਦੇ ਹਾਂ, ਤਾਂ ਸਾਨੂੰ ਉਸ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਬਲਕਿ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਉਸ ਪਰਮਾਤਮਾ ਨੇ ਇਹ ਸੇਵਾ ਕਰਨ ਦਾ ਮੌਕਾ ਮੈਨੂੰ ਬਖਸ਼ਿਆ ਹੈ।